ਅੱਖਾਂ ਪੂੰਝ।
ਬਸਣ ਨਹੀਂ ਦਿੱਤੀ, ਮੇਰਾ ਬੰਦਾ ਇਹਨੇ ਕੱਢਿਆ। ਮੈਂ ਕਹਿੰਦੀ ਗਲ ਲਹਾ ਦੂੰਗੀ, ਤਲਵਾਰ ਤੁਹਾਡੀ ਹੋਊਗੀ, ਗਲ ਲਹਾ ਦੂੰਗੀ ਜੇ ਮੈਨੂੰ ਕੋਈ ਕਹਿ ਦੇ ਵੀ ਬੰਦਾ ਇਹਨੇ ਕੱਢਿਆ, ਇਹਨੇ ਕੱਢਿਆ ਕੰਜਰ ਨੇ।
ਮੈਂ ਇੱਕ ਰੁਪਈਆ ਵੀ ਨਹੀਂ ਲੈ ਕੇ ਜਾਂਦਾ।
ਉਹ ਨਹੀਂ ਹੁੰਦੇ, ਨਹੀਂ ਹੁੰਦੇ।
ਇਕੱਠੇ ਤਾਂ ਤੁਸੀਂ ਮਾਂ ਪੁੱਤ ਨਹੀਂ ਹੋ ਰਹੇ।
ਦੂਰ ਹੋ ਗਿਆ ਮੇਰੇ, ਉਹਨੇ ਸਾਰੇ ਗੁਆਂਢ ਚ ਪੁੱਛ ਲਓ, ਗੰਡਾਸੇ ਲੈ ਲੈ ਕੇ ਮੇਰੇ ਮਗਰ ਪੈਂਦਾ ਰਿਹਾ।
ਅਸੀਂ ਉਹੀ
ਮੇਰੇ ਸਹੁਰੇ ਨੇ ਲਵੇ ਨਹੀਂ ਲੱਗਣ ਦਿੱਤਾ।
ਕਿਹੜੇ ਮੁੰਡੇ ਨਾਲ ਗਈ ਆ ਉਹ?
ਕਿਤੇ ਪਰਵਾ ਤੈਨੂੰ ਹਟਦਾ ਹੁੰਦਾ।
ਨਹੀਂ, ਕਿੱਥੋਂ ਲਿਆ ਮੋੜ ਕੇ?
ਸਾਡੀ ਕੁੜੀ ਆ, ਮੈਂ ਖੁਦ ਕਹਿ ਰਿਹਾ।
ਕਹਿ ਤਾਂ ਕਹਿਣ ਨੂੰ ਤਾਂ ਤੂੰ ਤਾਂ ਬਹੁਤ ਕੁਝ ਕਹੇਗਾ, ਬਹੁਤ ਕੁਝ ਕਹੇਗਾ ਤੂੰ।
ਤੈਨੂੰ ਢੱਕਣੀ ਚਾਹੀਦੀ ਸੀ।
ਜਿੱਥੇ ਦਾ ਤੈਨੂੰ ਇੱਜ਼ਤ ਢੱਕਣੀ ਚਾਹੀਦੀ, ਤੂੰ ਸਿਆਣਾ ਬਣਾ।
ਤੁਸੀਂ ਹੋਣਾ ਪਰ ਜਿਹੜੇ
ਬੇਇੱਜ਼ਤੀ ਬਾਬਾ ਜੀ ਕਰਾਉਣੀ ਬਹੁਤ ਔਖੀ ਹੈ, ਬੇਇੱਜ਼ਤੀ ਕਰਾਉਣੀ ਬਹੁਤ ਔਖੀ ਹੈ।
ਯਾਰ ਬੇਇੱਜ਼ਤੀ ਤਾਂ ਤੂੰ ਆਪਣੀ ਮਾਂ ਦੀ ਆਪ ਕਰਦਾ ਯਾਰ। ਮੈਂ ਰਿਕਾਰਡਿੰਗਾਂ ਸੁਣਾ, ਮੈਂ ਤੈਨੂੰ ਬੋਲਦਾ ਕੀ ਬੋਲਦਾ। ਇੱਕ ਮਿੰਟ, ਤੂੰ ਬੇਇੱਜ਼ਤੀ ਦੀ ਗੱਲ ਕਰਦਾ ਨਾ, ਬੇਇੱਜ਼ਤੀ ਕਰਾਣੀ ਔਖੀ ਆ। ਤੇਰੀ ਧੀ ਨੂੰ ਕੀ ਬੋਲ ਰਿਹਾ ਤੂੰ, ਆਪਣੀ ਮਾਂ ਨੂੰ ਕੀ ਬੋਲ ਰਿਹਾ?
ਸਾਡੀ ਗੱਲ ਤਾਂ ਕਰ ਲੈਣ ਦੇ, ਮੈਂਬਰ ਸਰਪੰਚ।
ਬਾਬਾ ਜੀ, ਇੱਕ ਚੀਜ਼ ਦੱਸੋ, ਤੁਹਾਡੇ ਅੱਜ ਮੈਂ ਫੈਸਲੇ ਤੇ ਖੜ ਰਿਹਾ, ਕੱਲ ਨੂੰ ਮੈਂ ਪੂਰਨ ਉਤਰਿਆ, ਫਿਰ ਤੁਸੀਂ ਤਾਂ ਮੈਨੂੰ ਕਹੋਗੇ ਵੀ ਜੇ ਤੂੰ ਪੂਰਨ ਉਤਰੇ ਜੋ ਮਰਜ਼ੀ ਕਰ ਬਈ।
ਹੁਣ ਦੱਸ ਜਿਵੇਂ ਪਹਿਲਾਂ
ਬੱਚੇ, ਕੀ ਹੋਇਆਗਾ? ਸਾਰੀ ਗੱਲਬਾਤ ਕੀ ਹੈ?
ਗੱਲ ਇਹ ਹੈ ਜੀ, ਜਿਹੜੀ ਮੇਰੀ ਮਤੇਰ ਮਾਂ ਹੈ, ਉਹ ਰੋਜ਼ ਮੈਨੂੰ ਗਾਲਾਂ ਦਵਾਉਂਦੀ ਹੈਗੀ, ਮੈਨੂੰ ਰੋਜ਼ ਕਟਵਾਉਂਦੀ ਰਹਿੰਦੀ ਹੈਗੀ, ਮੈਨੂੰ ਵੇਚਣ ਦੀ ਤਿਆਰੀਆਂ ਕਰ ਰੱਖੀਆਂ ਨੇ ਇਹਨਾਂ ਨੇ ਜੀ। ਮੈਨੂੰ ਪਰਸੋਂ ਇੰਨਾ ਜ਼ਿਆਦਾ ਕੁੱਟਿਆ, ਮੇਰੇ ਬਾਲ ਪੱਟਦੇ ਰਹਿੰਦੇ ਆ ਰੋਜ਼। ਜਦ ਮੈਂ ਸਕੂਲ ਜਾਣਾ, ਡੇਲੀ ਕਲੇਸ਼ ਕਰ ਲੈਣਾ, ਘਰੇ ਆਉਣਾ ਤਾਂ ਕਲੇਸ਼ ਕਰ ਲੈਣਾ। ਮੈਨੂੰ ਇੰਨੀ ਕੁ ਬੇਨਤੀ ਹੈ, ਇਹਨਾਂ ਨੂੰ ਘਰੋਂ ਕੱਢ ਦਿਓ ਬਸ, ਜਾਂ ਮੈਨੂੰ ਮੇਰੀ ਮਾਂ ਕੋਲੇ ਭੇਜ ਦਿਓ।
ਹਾਂਜੀ ਮਾਤਾ।
ਪੁੱਤ, ਅਸੀਂ ਬਹੁਤ ਔਖੇ ਆ, ਔਖੇ ਕਰਕੇ ਮੈਂ ਇਹ ਸੱਦੇ ਨੇ। ਕਹੂਗਾ ਮੈਂ ਜਿਹੜੇ ਤੇਰੇ ਖਸਮ ਹੋਣਗੇ ਉਹਨਾਂ ਦੀ ਦਾੜੀ ਮੁੰਨ ਕੇ ਤੋਰੂੰਗਾ, ਉਹਨਾਂ ਨੂੰ ਮੈਂ ਐਂ ਕਰ ਦੂੰਗਾ, ਮੈਂ ਐਂ ਕਰ ਦੂੰਗਾ। ਹੁਣ ਮੈਂ ਸਾਰੀ ਪੰਚਾਇਤ ਦੇ ਸਾਹਮਣੇ ਕਿਹਾ ਵੀ ਤੁਸੀਂ ਜਿਹੜੇ ਮੇਰੇ ਖਸਮ ਵੀ ਬੈਠੇ ਨੇ, ਮੇਰੇ ਮਾਂ-ਬਾਪ ਵੀ ਬੈਠੇ ਨੇ, ਮੇਰੇ ਭੈਣ ਭਾਈ ਵੀ ਬੈਠੇ ਨੇ, ਸਾਰੇ ਬੈਠੇ ਨੇ, ਵੀ ਜੋ ਮਰਜ਼ੀ ਕਰ ਪਈ ਹੁਣ। ਮੇਰੇ ਵੀ ਮੇਰੇ ਵੀ ਮਾਰ ਗਿਆ।
ਬਾਲਾ ਮਾਰਿਆ। ਉਸ ਤੋਂ ਬਾਅਦ ਇੰਨਾ ਜ਼ਿਆਦਾ ਗਾਹ ਪਿਆ ਹੈਗਾ, ਉਹਦੀ ਤੀਵੀਂ ਮੈਨੂੰ ਗੰਦ ਬੋਲਦੀ ਹੈਗੀ ਇੰਨਾ ਜ਼ਿਆਦਾ, ਮੈਂ ਉਹਦਾ ਕੀ ਵਿਗਾੜਿਆ ਹੈ?
ਨਾ ਜਿੰਨਾ ਨਾ ਬੋਲਣਾ ਹੋਵੇ।
ਜਿਹੜੀ ਉਹਦੀ ਕੁੜੀ ਪਿੱਛੋਂ ਆਈ ਹੋਈ ਆ, ਉਹ ਵੀ ਮੈਨੂੰ ਬਹੁਤ ਜ਼ਿਆਦਾ ਪੁੱਠਾ ਬੋਲਦੀ ਆ। ਆਹ ਵੀ ਮੈਨੂੰ ਇੰਨੇ ਗੰਦੀਆਂ ਗੱਲਾਂ ਕਹਿੰਦੀ ਹੈ।
ਲਵੇ ਬੈਠਾ ਸੁਣੀ ਜਾਊਗਾ ਗੰਦ, ਜੇ ਬਹੂ ਨੂੰ ਰੋਕਦਾ
ਇਹ ਮੈਨੂੰ ਲੰਡਰ ਦੀ ਵੀ ਮੇਰੇ ਨਾਲ ਗੱਲ ਨਹੀਂ ਕਰਦਾ ਹੈਗਾ। ਇਹ ਮੇਰਾ ਬਾਪ ਹੈਗਾ, ਕੀ ਹੈ ਇਹ?
ਆ ਕਿੰਨੀ ਕੁੜੀ ਆ।
ਪਾਣੀ ਨਿਬੜ ਗਈ ਹੁਣ?
ਹਾਂ, ਨਿਬੜ ਗਿਆ ਜੀ, ਕੋਈ ਗੱਲ ਨਹੀਂ ਜੀ। ਆਏ ਨੂੰ ਜੀ ਇਹਨਾਂ ਨੂੰ।
10,000 ਰੁਪਏ ਨਹੀਂ ਅੱਜ ਇਹਨਾਂ ਨੂੰ।
ਦੇਖੋ, 20,000 ਰੁਪਏ ਕਹਿੰਦੇ ਜੀ ਹੁਣ ਦੇਵਾਂਗੇ, ਚਲੋ ਅੱਜ ਨਹੀਂ ਕੱਲ ਨੂੰ, ਕੱਲ ਨੂੰ ਪਰਸੋਂ ਦੇ ਦੇਣਗੇ, ਠੀਕ ਹੈ ਜੀ।
ਠੀਕ ਹੈ।
ਚਲੋ ਉਸ ਤੋਂ ਬਾਅਦ ਜਿਹੜਾ ਸਾਡਾ ਜ਼ਮੀਨ ਦਾ ਠੇਕਾ ਹੁੰਦਾ 11ਵੇਂ ਮਹੀਨੇ 'ਚ ਜੀ, ਉਦੋਂ ਲੱਖ ਰੁਪਏ ਕਹਿੰਦੇ ਨੇ ਵੀ ਦੇਵਾਂਗੇ, ਠੀਕ ਹੈ ਜੀ। ਜਿਹਨੂੰ ਵੀ ਕਹਿਣਗੇ, ਬਾਬਾ ਜੀ ਨੂੰ ਕਹਿਣਗੇ ਜਾਂ ਪੰਚਾਇਤ ਮੈਂਬਰ ਨੂੰ ਕਹਿਣਗੇ, ਪਾਪਾ ਰਿਸ਼ਤੇਦਾਰ ਭਵਾਨੀਗੜ੍ਹ ਨੂੰ ਜੇ ਵਿੱਚ ਵੜਨਗੇ ਵੀ ਉਹ ਜ਼ਿੰਮੇਵਾਰ ਨੇ, ਆਪਾਂ ਨਹੀਂ, ਆਪਾਂ ਉਹਨਾਂ ਤੋਂ ਕੋਈ ਰੁਪਈਆ ਨਹੀਂ ਲੈਣਾ।
ਠੀਕ ਹੈ।
ਠੀਕ ਹੈ ਜੀ। ਉਧਰ ਭੈਣ ਖੜੀ ਹੈ, ਜੋ ਭੈਣ ਕਹਦੇ ਵੀਰੇ ਮੇਰੇ ਤੋਂ ਲੈ ਜੀ, ਤਾਂ ਵੀ ਉਹ ਟਾਈਮ 'ਤੇ 5000 ਵੀ ਛੱਡ ਦੂੰ ਮੈਂ ਇਹਨਾਂ ਨੂੰ, ਤਾਂ ਵੀ ਛੱਡ ਦੂੰਗਾ।
ਕੁੜੀਆ, ਤੂੰ ਸਾਡੇ ਗੂਠੇ ਲਵਾ ਸਕਦਾ ਹੈ, ਪੰਜ ਬੰਦੇ
ਠੀਕ ਹੈ।
ਠੀਕ ਹੈ ਜੀ।
ਜਿਹਦੇ ਮਰਜ਼ੀ ਲਵਾ ਸਕਦਾ ਹੈ।
ਆਪਾਂ ਨੂੰ ਕੋਈ, ਆਪਾਂ ਦੇਖੋ ਜ਼ਿੰਦਗੀ 'ਚ ਵਾਧੇ ਘਾਟੇ ਬਹੁਤ ਹੁੰਦੇ ਨੇ, ਚੱਲਦੇ ਨੇ, ਪਰ ਆਪਾਂ ਗੁਰੂ ਦੀ ਲਾਡਲੀ ਫੌਜ ਆਈ, ਆਪਾਂ ਇਹਨਾਂ ਦਾ ਸਤਿਕਾਰ ਕਰਿਆ।
ਧੰਨਵਾਦ।
ਠੀਕ ਆ ਜੀ, ਇਹਦਾ ਘੱਟ ਵੱਧ ਜ਼ਿੰਦਗੀ ਨੇ।
ਹਾਂਜੀ ਬਾਬਾ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮਾਂ ਪੁੱਤਾਂ ਦਾ ਰੌਲਾ ਸੀ, ਇਹਨਾਂ ਨੇ ਪਹਿਲਾਂ 1,20,000 ਰੁਪਇਆ ਕਰਿਆ ਸੀ। ਚਲੋ ਇਹਨਾਂ ਨੂੰ ਆਏ ਸੀ ਮਾਤਾ ਨੂੰ ਵੀ ਹੋ ਸਕਦਾ ਹੈ ਬਾਹਰ ਰਹਿ ਕੇ ਵੀ ਕੁਝ ਬੱਚਾ ਸਾਡਾ ਸੁਧਰ ਗਿਆ ਹੋਊਗਾ, ਪਰ ਉਹੀ ਇਹਨਾਂ ਦਾ ਕਾਟੋ ਕਲੇਸ਼ ਜੁੰਡ ਮਜੁੰਡੇ ਤਾਂ ਹੁੰਦੇ ਰਹਿੰਦੇ ਨੇ। ਇਹ ਅੱਜ ਇਹਨਾਂ ਦਾ ਖਾਲਸੇ ਨੇ ਆ ਕੇ ਫੈਸਲਾ ਕਰਤਾ, ਇਹਨੂੰ 1,20,000 ਰੁਪਇਆ ਦੇਵਾਂਗੇ। ਪਹਿਲਾਂ ਇਹਨੂੰ ਇੱਕ ਬਰਾਂਡਾ ਵੀ ਦਿੱਤਾ ਸੀ, ਜ਼ਮੀਨ ਵੀ ਦਿੱਤੀ ਸੀ, ਸਵਾ ਕਿੱਲਾ, 1.5 ਕਿੱਲਾ ਖਾਨੀ, ਉਹ ਆਪਦੀ ਇਹ ਵੇਚ ਵੂਚ ਕੇ ਖਾ ਖੂ ਕੇ ਤੇ ਬਾਕੀ ਹੁਣ ਇਹ ਇਹਨੂੰ ਲੱਖ ਰੁਪਈਆ ਮਤਲਬ ਫੇਰ ਦੇਵਾਂਗੇ 11ਵੇਂ ਮਹੀਨੇ 'ਚ ਜਦੋਂ ਠੇਕਾ ਆਊਗਾ। 20,000 ਰੁਪਈਆ ਇਹਨੂੰ ਹੁਣ ਦੇਵਾਂਗੇ, 10 ਅੱਜ ਦੇਵਾਂਗੇ, 10 ਬੁੱਧਵਾਰ ਨੂੰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ ਦਾ ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਗੱਲ ਮੰਨੀ ਜੀ। ਚਲੋ ਗੁਰੂ ਦੀਆਂ ਲਾਡਲੀਆਂ ਫੌਜਾਂ ਦੀ ਇਹਨੇ ਕਿਹਾ ਵੀ ਮੈਂ ਗੱਲ ਮੰਨਾਂਗਾ ਤੇ ਇਹਨਾਂ ਦਾ ਫੈਸਲਾ ਹੋ ਗਿਆ ਜੀ। ਜੋ ਪਹਿਲਾਂ ਪੰਚਾਇਤ ਦੇ ਵਿੱਚ ਵੀ ਇਦਾਂ ਹੀ ਫੈਸਲਾ ਹੋਇਆ ਸੀ, ਇਹ ਫੈਸਲੇ ਤੇ ਦੋ ਤਿੰਨ ਵਾਰੀ ਇਹ ਥਿੜਕ ਗਏ ਦੋਨੋਂ ਧਿਰਾਂ ਹੀ, ਤੇ ਮਾਤਾ ਨੂੰ ਵੀ ਇਹ ਸੀ ਵੀ ਨੇੜੇ ਲੱਗ ਜਾਂਗੇ ਇੱਕ ਦੂਜੇ ਦੇ, ਪਿਆਰ ਜਿਹੜਾ ਵੀ ਵਾਜੂਗਾ ਚਲੋ, ਪਰ ਨਹੀਂ, ਉਹ ਨਹੀਂ ਹੋ ਪਾਇਆ ਕਿਸੇ ਤਰ੍ਹਾਂ, ਜੋ ਵੀ ਚੱਲਦਾ ਕਲਯੁਗੀ ਜੀਵ ਆ ਹਨਾ। ਤੇ ਹੁਣ ਇਹਨਾਂ ਦਾ ਹੋ ਗਿਆ ਵੀਰ ਜੀ ਫੈਸਲਾ ਤੇ ਇਹਨਾਂ ਨੂੰ ਨਾ ਅੱਜ 10,000 ਰੁਪਏ ਅੱਜ ਦੇ ਦਾਂਗੇ, ਬੁੱਧਵਾਰ ਨੂੰ ਇਹ ਘਰ ਖਾਲੀ ਕਰਨਗੇ, 10,000 ਰੁਪਏ ਉਹਦੇ ਦੇ ਦਾਂਗੇ, 11ਵੇਂ ਮਹੀਨੇ 'ਚ ਇਹਨਾਂ ਨੂੰ ਲੱਖ ਰੁਪਇਆ ਦੇ ਦਾਂਗੇ। ਇਹ ਚਾਹੁੰਦੇ ਨੇ ਤਾਂ ਇਹ ਪੰਜ ਸਿੰਘਾਂ ਦੇ ਸਾਡੇ ਗੂਠੇ ਵੀ ਲਵਾ ਸਕਦੇ ਨੇ ਤੇ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਵੀਰ ਦੇ ਪੈਸਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ ਜੀ।
ਵੀਰ ਜੀ, ਕੀ ਨਾਮ ਹੈ ਜੀ?
ਗੁਰਪ੍ਰੀਤ ਹੈ ਜੀ।
ਪੰਚਾਇਤ ਮੈਂਬਰ ਹੋ ਜੀ?
ਹਾਂਜੀ, ਹਾਂਜੀ, ਪੰਚਾਇਤ।
ਅੱਛਾ ਜੀ, ਕੀ ਰੌਲਾ ਸੀ ਜਿਹੜਾ ਇਹ ਮਤਲਬ ਅੱਜ ਨਿਹੰਗ ਸਿੰਘ ਫੌਜਾਂ ਆਈ?
ਰੌਲਾ ਇਹਨਾਂ ਦਾ ਘਰੇਲੂ ਰੌਲਾ ਹੀ ਸੀਗਾ ਬਸ ਜੀ ਆਪ 'ਚ ਜੀ।
ਠੀਕ ਹੈ।
ਤੇ
ਸਮਝੌਤਾ ਹੋ ਗਿਆ ਹੁਣ?
ਸਮਝੌਤਾ ਹੋ ਗਿਆ ਜੀ, ਸੰਤਾਂ ਨੇ ਸਮਝੌਤਾ ਕਰਤਾ, ਗੁਰੂ ਦੀਆਂ ਫੌਜਾਂ ਨੇ।
ਠੀਕ ਹੈ ਜੀ।
ਤੇ ਬਾਕੀ ਇਹਨਾਂ ਦਾ 10,000 ਰੁਪਇਆ ਅੱਜ ਦੇਣਾ ਜੀ ਤੇ 10,000 ਰੁਪਇਆ ਬੁੱਧਵਾਰ ਨੂੰ ਜੀ। ਬੁੱਧਵਾਰ ਹੈ ਨਾ ਜੀ? ਬੁੱਧਵਾਰ ਨੂੰ ਜੀ।
ਠੀਕ ਹੈ ਜੀ।
ਤੇ 1 ਲੱਖ ਰੁਪਇਆ ਇਹ ਘਰ ਬੁੱਧਵਾਰ ਨੂੰ ਖਾਲੀ ਕਰਨਗੇ ਜੀ।
ਘਰ ਖਾਲੀ ਕਦੋਂ ਕਰਨਗੇ? ਬੁੱਧਵਾਰ ਨੂੰ ਖਾਲੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਜਿਹੜਾ ਬਾਕੀ 1 ਲੱਖ ਰਹਿ ਗਿਆ?
ਜਿਹੜਾ ਬਾਕੀ ਦਾ ਲੱਖ ਰੁਪਇਆ ਰਹਿ ਗਿਆ ਜੀ, ਇਹ ਠੇਕਾ ਆਉਣ ਤੇ ਦੇ ਦੇਣਗੇ ਜੀ।
ਕੀ ਲੱਗਦਾ ਜਿਹੜਾ ਫੈਸਲਾ ਕਿਵੇਂ ਦਾ ਹੋਇਆ, ਤੁਹਾਨੂੰ ਕੀ ਲੱਗਦਾ?
ਫੈਸਲਾ ਠੀਕ ਹੋਇਆ ਜੀ, ਪਹਿਲਾਂ ਪੰਚਾਇਤ ਨੇ ਵੀ ਇਹੀ ਫੈਸਲਾ ਕਰਿਆ ਸੀ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਗ੍ਰਾਮ ਪੰਚਾਇਤ ਕਮਾਲਪੁਰ, ਅੱਜ ਮਿਤੀ 18/8/25 ਨੂੰ ਪੰਚਾਇਤ ਵਿੱਚ ਬੈਠ ਕੇ ਇਹ ਫੈਸਲਾ ਹੋਇਆ ਹੈ ਕਿ ਬਿੱਲੂ ਸਿੰਘ ਸਨ ਆਫ ਚੰਨਣ ਸਿੰਘ ਦਾ ਰੌਲਾ ਆਪਣੀ ਮਾਤਾ ਗੁਰਮੀਤ ਕੌਰ ਨਾਲ ਘਰ ਦੀ ਵੰਡ ਅਤੇ ਜ਼ਮੀਨ ਨੂੰ ਲੈ ਕੇ ਚੱਲਦਾ ਸੀ, ਉਸ ਦਾ ਅੱਜ ਫੈਸਲਾ ਕੀਤਾ ਗਿਆ ਹੈ, ਜੋ ਕਿ ਮਾਤਾ ਗੁਰਮੀਤ ਕੌਰ ਬਿੱਲੂ ਸਿੰਘ ਸਨ ਆਫ ਚੰਨਣ ਸਿੰਘ ਨੂੰ 1,20,000 ਰੁਪਏ ਦੇ ਕੇ ਫੈਸਲਾ ਕੀਤਾ ਹੈ। ਬਿੱਲੂ ਸਿੰਘ ਦਾ ਅੱਜ ਤੋਂ ਇਸ ਜਗ੍ਹਾ ਤੇ ਕੋਈ ਹੱਕ ਨਹੀਂ ਹੈ। ਇਹ ਘਰ ਬਾਰ ਤੇ ਗੁਰਮੀਤ ਕੌਰ ਦਾ ਹੱਕ ਹੈ।
ਅੱਜ ਮਿਤੀ 18/8/25 ਨੂੰ ਬਿੱਲੂ ਸਿੰਘ ਨੂੰ ਗੁਰਮੀਤ ਕੌਰ ਨੇ 10,000 ਰੁਪਏ ਦਿੱਤਾ। ਬਾਕੀ ਰਹਿੰਦੀ ਰਕਮ 1,10,000 ਰੁਪਏ 20/11/25 ਨੂੰ ਗੁਰਮੀਤ ਕੌਰ ਬਿੱਲੂ ਸਿੰਘ ਨੂੰ ਦੇਵੇਗੀ। ਪਹਿਲਾ ਫੈਸਲਾ ਸੀ, ਉਹੀ ਫੈਸਲਾ ਬਾਬਾ ਜੀ ਜਥੇਦਾਰ ਕੁਲਦੀਪ ਸਿੰਘ ਨੇ ਅਤੇ ਪੰਚਾਇਤ ਨੇ ਰਲ ਕੇ ਕੀਤਾ। ਇਹ ਫੈਸਲਾ ਸਾਰਿਆਂ ਦੀ ਸਹਿਮਤੀ ਨਾਲ ਹੋਇਆ ਹੈ। ਠੀਕ ਹੈ ਜੀ।
ਹਾਂ, ਜੌੜੀਆਂ ਘਨੌੜਾਂ, ਜੌੜੀਆਂ ਘਨੌੜਾਂ ਤੋਂ ਰਹੇ।
ਹਾਂਜੀ ਮਾਤਾ ਜੀ, ਕੀ ਕਹੋਗੇ ਜਿਹੜਾ ਰੌਲਾ ਸੀਗਾ?
ਜਿਹੜਾ ਰੌਲਾ ਸੀ ਜੀ, ਅੱਜ ਬਾਬਾ ਜੀ ਨੇ ਨਿਮੇੜਤਾ ਵੀ ਸਾਰਾ ਠੀਕ ਠਾਕ ਹੋ ਗਿਆ, ਵੀ ਆਹ ਲੜਕੀ ਵੀ ਉਸੇ ਦੀ ਹੈ, ਜੋ ਘਰ ਬਾਰ ਜ਼ਮੀਨ ਜੋ ਜਾਇਦਾਦ ਹੈ ਮੇਰੀ, ਇੱਕ ਲੜਕੀ ਦੀ ਹੈ ਸਾਰੀ, ਮੁੰਡੇ ਦਾ ਕੋਈ ਹੱਕ ਹੁੱਕ ਨਹੀਂ ਹੈਗਾ ਇਹਦੇ 'ਚ।
ਠੀਕ ਹੈ ਜੀ।
ਹਾਂ ਜੀ, ਇਹਦਾ ਹਿੱਸਾ ਇਹਨੂੰ ਦੇ ਚੁੱਕੀ ਹਾਂ ਮੈਂ।
ਨਹੀਂ, ਬਾਬਾ ਜੀ ਨੇ ਆ ਕੇ ਰੌਲਾ ਨਿਬੇੜਿਆ ਤੁਹਾਡਾ, ਕਿਵੇਂ ਲੱਗਿਆ?
ਠੀਕ ਲੱਗਿਆ ਜੀ, ਸਹੀ ਲੱਗਿਆ ਫੈਸਲਾ ਮੇਰਾ। ਥਾਣੇ ਠੂਣੇ 'ਚ ਬਿਲਕੁਲ ਹੀ ਨਹੀਂ ਨਿਬੜਿਆ ਹੈਗਾ। ਮੇਰੇ ਬਾਬਾ ਜੀ ਨੇ ਨਿਬੇੜਿਆ ਮੇਰਾ ਫੈਸਲਾ।
ਬਾਬਾ ਜੀ ਨੇ ਤੁਹਾਤੋਂ ਕੋਈ ਪੈਸੇ ਦੀ ਮੰਗ ਤਾਂ ਨਹੀਂ ਕੀਤੀ?
ਨਾ, ਬਾਬਾ ਜੀ ਨਾ, ਕੋਈ ਪੈਸਾ ਨਹੀਂ ਲਿਆ ਬਾਬਾ ਜੀ ਨੇ।
ਨੇ, ਨਾ, ਮਸਲੇ ਨਿਬੇੜਨ ਵਾਸਤੇ?
ਕੋਈ ਮੈਨੂੰ ਚੀਜ਼ ਨਹੀਂ ਮੰਗੀ ਬਾਬਾ ਜੀ ਨੇ।
ਹਾਂਜੀ ਬਾਈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਸਾਡਾ ਫੈਸਲਾ ਬਿਲਕੁਲ ਸਹੀ ਕੀਤਾ। ਮੇਰੇ ਫਾਦਰ ਸਾਹਿਬ ਮੈਨੂੰ ਬਹੁਤ ਜ਼ਿਆਦਾ ਮਾਰਕੁੱਟ ਕਰਦੇ ਤੀ। ਉਹਨਾਂ ਨੇ ਇਹਨਾਂ ਨੂੰ ਅੱਜ ਲਈ 10,000 ਅੱਜ ਦੇਵਾਂਗੇ ਅਸੀਂ ਤੇ 10,000 ਫਿਰ ਦੇਵਾਂਗੇ, ਫਿਰ ਇਹਨਾਂ ਦਾ ਸਮਾਨ ਚੁੱਕਿਆ ਜਾਵੇਗਾ। ਫਿਰ ਅਸੀਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ ਵੀ ਇਹਨਾਂ ਨੇ ਸਾਡੇ ਘਰੋਂ ਕਲੇਸ਼ ਨਿਬੜਾ ਦਿੱਤਾ।
ਠੀਕ ਹੈ। ਹਾਂਜੀ ਮਾਤਾ ਜੀ।
ਨਿਮੇੜਤਾ ਬਾਬਾ ਜੀ ਐਨ।
ਠੀਕ ਹੈ। ਹਾਂਜੀ ਬਾਬਾ ਜੀ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਕੋਲ ਇੱਕ ਮਾਲਪੁਰ ਪਿੰਡ ਦੇ ਵਿੱਚੋਂ ਮਸਲਾ ਆਇਆ ਸੀਗਾ ਜੀ, ਮਾਂ ਪੁੱਤ ਦਾ ਰੌਲਾ ਸੀਗਾ। ਜਿਹੜਾ ਇਹਨਾਂ ਦਾ ਬੇਟਾ ਹੈਗਾ, ਉਹ ਬਹੁਤ ਜ਼ਿਆਦਾ ਇਹਨਾਂ ਨੂੰ ਕੁੱਟਮਾਰ ਕਰਦਾ ਸੀ। ਇਹ ਗੁੱਡੀ ਹੈਗੀ, ਉਹਦੀ ਬੇਟੀ ਹੈਗੀ, ਦੋਨਾਂ ਮਾਵਾਂ ਧੀਆਂ ਨੂੰ, ਦਾਦੀ ਪੋਤੀ ਨੂੰ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀਗਾ। ਅੱਜ ਨਿਹੰਗ ਸਿੰਘ ਜਥੇਬੰਦੀ ਪਹੁੰਚੀ ਹੈ ਤੇ ਇਹਨਾਂ ਦਾ ਨਿਬੇੜਿਆ ਹੋਇਆ ਜੀ। ਪਹਿਲਾਂ ਤਾਂ ਹੁੰਦਾ ਸੀਗਾ ਵੀ ਵਿੱਚ ਵਿਚਾਲੇ ਰਹਿ ਜਾਂਦਾ ਜਾਂ ਦਿਨ ਤਰੀਕ ਲੈਤੀ ਜਾਂਦੀ ਹੈ, ਅੱਜ ਇਹਨਾਂ ਦਾ ਸਾਫ਼-ਸਾਫ਼ ਨਿਬੇੜ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ। ਲਓ ਜੀ ਪੈਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹਨਾਂ ਦਾ ਮਸਲਾ ਸੀ ਕਿਸੇ ਘਰੇਲੂ ਝਗੜਿਆਂ ਦੇ ਕਾਰਨ ਮੰਦਾ ਚੰਗਾ ਬੋਲਣਾ ਕਰਨਾ, ਤੇ ਅਸੀਂ ਤਾਂ ਉਹ ਮਿਟਾਉਣਾ ਸੀ, ਪਿਛਲੀਆਂ ਗੱਲਾਂ ਇਹ ਜਾਣਨ ਕਿੱਦਾਂ ਸੀ ਕਿੱਦਾਂ ਨਹੀਂ ਸੀ। ਤੇ ਹੁਣ ਗੱਲ ਇਦਾਂ ਦੀ ਹੋਈ ਹੈ ਵੀ 10,000 ਰੁਪਏ ਇਹਨਾਂ ਨੂੰ ਹੁਣ ਦੇਣਾ ਤੇ 10,000 ਰੁਪਏ ਬੁੱਧਵਾਰ ਨੂੰ ਇਹ ਸਮਾਨ ਚੱਕ ਲੈਣਗੇ ਤੇ ਉਸ ਤੋਂ ਬਾਅਦ ਜੀਰੀ ਵੱਢੀ ਤੋਂ ਜਿਹੜੀ ਤਰੀਕ ਲਿਖੀ ਆ, ਬਾਕੀ ਦੀ ਮਾਇਆ ਇਹਨਾਂ ਨਾਲ ਉਦੋਂ ਦੇ ਦੇਣੀ ਆ। ਠੀਕ ਹੈ ਜੀ। ਤੇ ਸੰਗਤ ਨੇ ਫੈਸਲਾ ਕੀਤਾ, ਤੁਹਾਨੂੰ ਪਰਵਾਹ ਨਾ ਬਾਈ ਜੀ? ਆ ਲਓ ਜੀ, ਆ 10,000 ਰੁਪਏ ਲਓ।
ਤੈਂ ਹੁਣ ਬਈ ਲੜਾਈ ਝਗੜਾ ਨਹੀਂ ਕਰਨਾ ਤੇਰੀ ਮਾਂ ਨਾਲ।
ਬਾਈ ਜੀ, ਪਰਵਾਹ ਨਹੀਂ ਤੁਹਾਨੂੰ ਇਹ ਫੈਸਲਾ ਜਿਹੜਾ?
ਨਹੀਂ, ਠੀਕ ਹੈ ਜੀ। ਸਾਡੀ ਇੱਕ ਬੇਨਤੀ ਹੈ, ਜਿਨ੍ਹਾਂ ਦੇ ਅਸੀਂ ਬੈਠੇ, ਉਹ ਦੋ ਬੰਦੇ ਸਾਡੇ ਘਰੇ ਨਹੀਂ ਹੋਣੇ ਚਾਹੀਦੇ।
ਨਹੀਂ ਆਉਂਦੇ।
ਨਹੀਂ ਨਹੀਂ, ਦੇਖੋ ਇੱਕ ਮਿੰਟ, ਮੇਰੀ ਸਾਡਾ ਜਿਹੜਾ 2 ਦਿਨ ਨੇ, ਉਸ ਤੋਂ ਬਾਅਦ ਜਿੱਥੇ ਮਰਜ਼ੀ ਰਹਿਣ, ਜਿੱਦਾਂ ਮਰਜ਼ੀ ਵਰਤਨ ਕਰਨਾ।
ਚਲੋ। ਸੁਣ ਗਿਆ, ਓਕੇ।
ਉਹ ਵੀ ਕਹਿ ਦਾਂਗੇ।
ਤੇਰੀ ਗੱਲ ਪ੍ਰਮਾਣ ਕਰਾਂਗੇ।
ਅਸੀਂ ਦੇਖੋ ਜਿੱਥੇ ਮਰਜ਼ੀ ਰਹੀਏ, ਕਿਸੇ ਨਾਲ ਵਰਤੀਏ ਨਾ ਵਰਤੀਏ, ਜਿਹਦੇ ਨਾਲ ਮਰਜ਼ੀ ਵਰਤਣ, ਸਾਨੂੰ 1% ਵੀ ਕੋਈ ਇਤਰਾਜ਼ ਨਹੀਂ, ਜਿੱਥੇ ਮਰਜ਼ੀ ਜਾਣ ਇਹ।
ਇੱਕ ਵੀਰ ਜੀ ਗੱਲ ਹੋਰ ਹੈ ਵਿੱਚ ਵੀ 2 ਲੱਖ ਦਾ ਜੁਰਮਾਨਾ ਲਿਖਿਆ ਵਿੱਚ, ਜੇ ਕੋਈ ਗੱਲ ਤੋਂ ਪਲਟਦਾ ਵੀ ਦੋ।
ਆਪਾਂ ਨੂੰ ਪੰਜ ਵੀ ਕਬੂਲ ਹੈ ਜੀ।
ਬਸ ਠੀਕ।
ਆਪਾਂ ਨੇ ਬਾਬਾ ਜੀ ਦੇ ਬੋਲ ਪਗਾਏ ਨੇ ਖਾਲਸਾ ਪੰਥ ਦੇ, ਠੀਕ ਆਏ ਨੇ, ਆਪਾਂ ਨੇ ਕਹਿਣਾ ਜੀ ਆਇਆਂ ਨੂੰ ਬਾਬਾ ਜੀ ਚਲੋ।
ਸ਼ਾਬਾਸ਼।
ਹਾਂਜੀ ਮਾਤਾ ਜੀ।
ਪੈਸੇ ਨਾਲ ਕੋਈ ਵੱਡਾ ਨਹੀਂ ਹੁੰਦਾ ਬਾਬਾ।
ਜਿਹੜਾ ਬਾਬਿਆਂ ਨੇ ਰੱਖੀ ਹੈ ਗੱਲ ਵੀ ਜਿਹੜੀ ਗੱਲ ਮਤਲਬ ਪੈਸੇ ਦੇਣ ਦੀ ਗੱਲ ਕਰੀ ਹੈ ਵੀ ਉਹ ਗੱਲ ਤੋਂ ਪਲਟੋਗੇ ਜੇ ਤਾਂ 2 ਲੱਖ ਰੁਪਏ ਜੁਰਮਾਨਾ ਰੱਖਿਆ ਗਿਆ।
ਦੇ ਦਾਂਗੇ ਜੀ ਬਸ।
ਠੀਕ ਹੈ, ਵੀ ਪੈਸੇ ਦੇ ਦੋਗੇ?
ਹਾਂ ਜੀ, ਦੇ ਦਾਂਗੇ।
ਜਿਹੜੀ ਡੇਟ ਰੱਖੀ ਹੈ?
ਹਾਂ ਜੀ, ਦੇ ਦਾਂਗੇ ਜੀ।
ਠੀਕ ਹੈ, ਫੈਸਲਾ ਮਨਜ਼ੂਰ ਹੈ ਨਾ ਬਾਬਾ ਜੀ?
ਮਨਜ਼ੂਰ ਹੈ ਜੀ, ਮਨਜ਼ੂਰ ਹੈ। ਬਾਬਾ ਜੀ ਨੇ ਵਧੀਆ ਫੈਸਲਾ ਕੀਤਾ ਸਾਡਾ, ਵਧੀਆ ਨਿਬੇੜਾ ਕਰਤਾ, ਨਹੀਂ ਸਾਡੇ ਚੋਂ ਇੱਕ ਜਣਾ ਖਤਮ ਹੋ ਜਾਂਦਾ।
ਠੀਕ ਹੈ ਜੀ।
ਫਿਰ ਰੋਜ਼ ਕੁੱਟਮਾਰ ਹੁੰਦੀ ਤੀ ਸਾਡੀ, ਸਾਡੇ ਤੋਂ ਵੀ ਨਹੀਂ ਝੱਲੀ ਜਾਂਦੀ ਤੀ ਕੁੱਟਮਾਰ।
ਚਲੋ ਹੁਣ ਤਾਂ ਕੰਮ ਨਿਬੜ ਗਿਆ?
ਨਿਬੜ ਗਿਆ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਉਹ ਕਹਿੰਦੀ ਤੀ ਪਹਿਲਾਂ
ਮਾਤਾ ਕੀ ਕਹਿੰਦੇ ਹੋ, ਕੀ ਕਹਿੰਦੇ ਸੀਗੇ?
ਆ ਕੁੜੀ ਕੁੱਟ-ਕੁੱਟ ਕੇ ਮਾਰੀ ਹੈ ਇਹਨੇ।
ਅੱਛਾ।
ਹਾਂ, ਦੀਂਦਾ ਨਹੀਂ ਹੈਗਾ ਇਹਨੂੰ, ਸ਼ੂਗਰ ਨਾਲ ਉਹ ਹੋ ਗਈ ਤੀ ਵਿਚਾਰੀ।
ਇਹ ਤੁਹਾਡੇ ਮੁੰਡੇ ਨੇ ਕੁੱਟੀ ਇਹ?
ਹਾਂ, ਕੁੱਟ ਕੇ ਮਾਰੀ ਹੈ, ਜਿੱਦੇ ਕੁੱਟੀ ਉਹਦੀ ਮੁੱਕ ਗਈ ਵਿਚਾਰੀ। ਮੈਂ ਚੱਕ ਕੇ ਸੰਗਰੂਰ ਲੈ ਗਈ, ਉੱਥੇ ਪੂਰੀ ਹੋਈ। ਬਹੁਤ ਕਬਜ਼ੇ ਕਰਦੇ, ਪਿੰਡ ਦੇ ਅੱਡੇ 'ਚ ਚੱਕ ਲਿਆਉਂਦੇ ਤੇ ਕੁੜੀ ਨੂੰ ਛੱਡ ਆਉਂਦੇ, ਤੇ ਜੇ ਅੱਡੇ 'ਚ ਬੈਠੇ ਹੁੰਦੇ ਤੇ ਘਰ ਨੂੰ ਆ ਜਾਂਦੇ ਸੀ ਸਾਈਕਲ ਲੈ ਕੇ, ਕੁੜੀ ਨੂੰ ਅੱਡੇ 'ਚੋਂ ਨਹੀਂ ਲੈ ਕੇ ਆਉਂਦਾ ਸੀ ਇਹ। ਹਜੂਰ ਸਾਹਿਬ ਕਨੀ ਵਗ ਗਿਆ, ਪਟਿਆਲੇ ਚੂੜੀਆਂ ਵੇਚਣ ਲੱਗ ਗਿਆ, ਹੋਰ ਲੱਗ ਗਿਆ। ਪੂਰੇ ਪਿੰਡ ਦੇ ਨੂੰ ਮਿਲਿਆ ਵੀ ਤੇਰੀ ਮਾਂ ਔਖੀ ਹੋ ਰਹੀ ਹੈ, ਤੇਰੀ ਭੈਣ ਮਰਨ ਵਾਲੀ ਪਈ ਹੈ ਘਰੇ, ਵੀ ਤੂੰ ਘਰੇ ਵਗ ਜਾ। ਹਜੂਰ ਸਾਹਿਬ ਕਨੀ ਉਹ ਲਿਆਈ ਦੇ ਨੂੰ ਮੈਂ ਲੱਭ ਕੇ, ਕਿਸੇ ਨੇ ਦੱਸਿਆ ਉੱਧਰ ਕਦੇ, ਮੈਂ ਲੱਭ ਕੇ ਲਿਆਈ ਬਾਬਾ ਜੀ ਇਹਦੇ ਖਾਤਰ।
ਪੈਸੇ ਦਾ ਉਹ ਨਹੀਂ ਹੈਗਾ ਇਹਦੇ ਕਨੀ।
ਨਾ, ਮੈਂ 1 ਰੁਪਈਆ ਨਹੀਂ ਜਾਣਦੀ।
ਇਹ ਗੱਲ ਸੁਣਾ ਇੱਕ।
ਉਹੀ ਦਿਨ ਦਾ ਫਿਕਸ ਤਰੀਕ ਰੱਖ ਲਾਂਗੇ, ਤੈਨੂੰ ਪੈਸੇ ਮਿਲ ਜਾਣਗੇ।
ਭੈਣ ਮੇਰੀ, ਇਹਦੇ ਭਾਈ ਜ਼ਬਾਨ ਕਰਕੇ ਕਿਹੜੇ ਥਾਣੇ ਦੇ ਉੱਥੋਂ ਭੱਜ ਗਏ।
ਉਹ ਭਰਾਵਾ, ਅਸੀਂ ਭਾਈਆਂ ਤੋਂ ਕੁਛ ਨਹੀਂ ਲੈਣਾ, ਭਾਈਆਂ ਤੋਂ ਕੁਛ ਨਹੀਂ ਲੈਣਾ ਭਰਾਵਾ, ਜਦੋਂ ਹੁਣ ਅਸੀਂ ਖੜੇ ਆ ਤੇਰੇ ਨਾਲ, ਤੈਨੂੰ ਕਹਿ ਤਾ ਵੀ
ਫਿਰ ਮੈਂ ਭੈਣ ਮੇਰੇ ਭੱਜਣ ਵਾਲਾ ਚ ਨਹੀਂ ਹੈਗਾ ਸੋਤੋਂ।
ਹਾਂ ਬਸ।
ਇਹ ਭੱਜ ਜਾਣਗੇ, ਮੈਂ ਤੁਹਾਨੂੰ ਕਹਿਣਾ।
ਜੇ ਤੂੰ ਨਹੀਂ ਭੱਜੇਗਾ, ਅਸੀਂ ਕਿਹੜਾ ਤੇਤੋਂ ਭੱਜਾਂਗੇ?
ਮੈਂ ਭੱਜਣ ਵਾਲਾ ਨਹੀਂ ਹੈਗਾ। ਮੈਂ ਬਾਬਾ ਜੀ ਸੁਣੀ ਗੱਲ ਕੀ ਹੈ ਵੀ ਦਰਬਾਰ ਦਾ ਕੋਈ ਕੰਮ ਹੈ, ਮੈਨੂੰ ਬੁਲਾ, ਮੈਂ ਮਸੀਤ ਜੇ ਮਹੀਨਾ ਲੱਗੇ ਮੈਂ ਲਾ ਕੇ ਆਊਂ।
ਕਹਿੰਦਾ ਭਾਈ ਦੇਖ ਯਾਰ,
ਮੈਨੂੰ ਬਚਾਏ ਗੁਰੂ ਘਰ ਨੇ ਰੱਖਿਆ ਬਈ। ਮੈਂ ਜਿਹੜਾ 7 ਸਾਲ 8 ਮਹੀਨੇ ਸੇਵਾ ਲਾਇਆ ਕਿ ਨਾ ਦਰਬਾਰ ਸਾਹਿਬ ਚ ਲੰਗਰ ਤੇ ਮੈਂ 1 ਰੁਪਏ ਲੱਗਾ, ਮੈਨੂੰ ਬਚਾਏ ਉਹਨੇ ਰੱਖਿਆ।
ਫਿਰ ਸਿਆਣਾ ਵੀ ਬਣ ਜਾ, ਦਿਮਾਗ ਤੋਂ ਸੋਝੀ ਵੀ ਲੈ।
ਜੇ ਕੋਈ ਕਹਿੰਦਾ ਕਿ ਨਾ ਮਾਤਾ ਕਹਿੰਦੀ ਮੈਂ ਹਜ਼ੂਰ ਸਾਹਿਬ ਜਾਣਾ, ਮੈਂ ਮੇਰੇ ਡੀਲਰ ਨੂੰ ਕਿਹਾ, ਮੈਂ ਜੀ ਪੈਸੇ ਦੇ ਦੋ, 2000 ਰੁਪਏ, ਚਲ ਕਿਰਾਇਆ ਕਰਾ ਦੇ ਦੇਣੇ ਇਹਨਾਂ ਨੂੰ। ਮਾਂ ਕੇ ਬੜੇ ਨਹੀਂ ਹੈਗਾ, ਮੈਨੂੰ ਗਾਲਾਂ ਕੱਢੀਆਂ, ਮੈਂ ਫਿਰ ਦਿੱਤਾ ਨਹੀਂ।
ਇੱਕ ਮਰਜ਼ੀ ਇੱਕ ਦੂਏ ਕਰ ਜੇਲ੍ਹ ਚ
ਲੜਾਈ ਆਪਣੀ ਲੜਾਈ ਉਹਨੇ ਆ ਕਰਨੀ
ਹਾਂ
ਹੋਰ ਤਾਂ ਪਾਲੋ ਚਾਦਰਾਂ ਰੱਖੋ ਐ ਇਹ ਕੋਈ
ਮੈਂ ਕੁਛ ਨਹੀਂ ਕਿਹਾ ਜੀ ਦੀਦੀ ਨੂੰ। ਮੈਂ ਨਹੀਂ ਕਿਹਾ
ਕੁੜੀਏ, ਗੱਲ ਸੁਣਾ, ਤੁਹਾਨੂੰ ਅਸੀਂ ਬਚਾਉ।
ਜੇ ਮੋਟਰ ਬੰਦ ਹੋ ਜਾਏਗਾ ਨਾ।
ਇਹ ਗੱਲ ਕਿਹੜੀ ਹੋ ਗਈ ਜੀ? ਤੁਸੀਂ ਕਹਿੰਦੇ ਮੈਂ ਥੱਪੜ ਮਾਰੂ, ਤੂੰ ਤਾਂ ਬੋਲ ਗਈ।
ਉਹ ਯਾਰ ਤੁਸੀਂ ਦੋ
ਕੋਈ ਗੱਲ ਹੁੰਦੀ ਹੈ ਹਨਾ, ਇਹ ਆਪਸ ਚ ਲੜਦੇ ਨੇ ਜਾਂ ਇਹ ਮਰਦੇ ਜਾਂ ਉਹ ਮਰਦੇ, ਨੁਕਸਾਨ ਤਾਂ ਇਹਨਾਂ ਦਾ ਹੀ ਹੈ ਨਾ, ਇਹਨਾਂ ਦਾ ਹੀ। ਕੋਈ ਨਹੀਂ ਕਿਸੇ ਦਾ ਉਹ ਕਰਨ ਆਉਂਦਾ ਇੱਥੇ। ਅਸੀਂ ਤਾਂ ਇਹ ਰੌਲਾ ਇਹ ਨਿਬੇੜਨਾ ਵੀ ਭਾਈ ਤੁਸੀਂ ਆਪਣਾ, ਜੇ ਤੁਸੀਂ ਅਲੱਗ ਹੋ ਕੇ ਤੁਹਾਡਾ ਸਿਸਟਮ ਸੈੱਟ ਆਉਂਦਾ ਤਾਂ ਕਰੋ, ਲੜੋ ਨਾ। ਹਾਂ ਕਰ ਮੈਨੇ ਆਪਦਾ ਖਾਣਾ, ਇਹਨਾਂ ਨੇ ਆਪਦਾ ਖਾਣਾ। ਹਾਂ।
ਬੜਾ ਠੰਡਾ ਨਾ ਹੋਵੇ।
ਸਮਾਨ ਚੁਕਾ ਕੇ ਜਾਵਾਂਗੇ, 1 ਲੱਖ ਰੁਪਏ ਜਿਹੜੀ ਡੇਟ ਦੇਣਗੇ।
ਆਪਣੀ ਸੰਸਥਾ ਪਾ।
ਬੁੱਧਵਾਰ ਨੂੰ ਦੇਤਾ।
ਨਹੀਂ, ਬੁੱਧਵਾਰ ਨੂੰ ਸਮਾਨ।
ਉਧਰ ਨਹੀਂ ਬੇਟੀ।